ਦੀ ਕੁੜੀ ਦੀ ਸੀ ਆਪਦੀ ਭੈਣ ਨਾਲ ਹੀ ਬਸ ਸੀ। ਮੇਰੀ ਜਵਾਕੜੀ ਨੇ ਦੇਖ ਲਿਆ, ਬਸ ਉਹਨਾਂ ਨੇ ਐ ਕਰਕੇ ਵੀ ਮੇਰੀ ਕੁੜੀ ਦਾ ਕਤਲ ਕਰ ਬਸ ਉਹਨਾਂ ਨੇ ਐ ਕਰਕੇ ਵੀ ਮੇਰੀ ਕੁੜੀ ਦਾ ਕਤਲ ਕਰ।
ਅੱਜ ਇਹ ਗੱਲ ਸਾਹਮਣੇ ਆਈ ਆ ਕਿ ਇਸ ਮੁੰਡੇ ਦਾ ਸਕੀ ਭੈਣ ਦੇ ਨਾਲ ਹੀ ਚੱਕਰ ਸੀਗਾ, ਕਿ ਜਿਹੜੀ ਇਹ ਸਕੀ ਭੈਣ ਆ ਉਸ ਇਸ ਮੁੰਡੇ ਦੀ ਸਕੀ ਮਾਸੀ ਦੀ ਕੁੜੀ ਸੀ। ਜਦੋਂ ਵੀ ਉਸ ਨੂੰ ਕੋਈ ਫੋਨ ਆਉਂਦਾ ਸੀ ਤਾਂ ਉਹ ਫੋਨ ਕੱਟ ਦਿੰਦਾ ਸੀ, ਜਾਂ ਕਮਰੇ ਤੋਂ ਜਾ ਕੇ ਬਾਹਰ ਫੋਨ ਸੁਣਦਾ ਸੀ, ਜਾਂ ਘਰ ਤੋਂ ਬਾਹਰ ਜਾ ਕੇ ਫੋਨ ਸੁਣਦਾ ਸੀ। ਤੇ ਕੁੜੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ। ਕੁੜੀ ਨੂੰ ਹੁਣ ਕਈ ਦਿਨਾਂ ਤੋਂ ਉਹ ਕਮਰੇ ਤੋਂ ਬਾਹਰ ਨਹੀਂ ਜਾਣ ਦਿੰਦਾ ਸੀ। ਕੁੜੀ ਨੂੰ ਬੰਦਗਿਰੀ ਲਾਈ ਸੀਗੀ ਕਿ ਕਿਸੇ ਨੂੰ ਇਹ ਗੱਲ ਨਾ ਦੱਸ ਦੇਵੇ, ਕਿ ਘਰਦਿਆਂ ਕੋਲੇ ਕੋਈ ਗੱਲ ਨਾ ਕਰ ਦੇਵੇ ਜਾਂ ਆਪਦਿਆਂ ਕੋਲੇ, ਆਪਦੇ ਮਾਪਿਆਂ ਦੇ ਕੋਲੇ ਨਾ ਕੋਈ ਗੱਲ ਕਰ ਦੇਵੇ। ਕੁੜੀ ਨੂੰ ਕੁੜੀ ਦਾ ਫੋਨ ਤੱਕ ਵੀ ਮੁੰਡੇ ਨੇ ਫੜ ਲਿਆ ਸੀ ਤੇ ਕੁੜੀ ਨੇ ਪਤਾ ਨਹੀਂ ਕੀ ਕਿਹਾ ਹੋਣਾ ਹੈ ਕਿ ਕੁੜੀ ਨੇ ਸਾਰਾ ਫੋਨ ਦੇਖ ਉਸ ਨੂੰ ਕਿਤੇ ਨਾ ਕਿਤੇ ਇਹ ਡਰ ਮਾਰਦਾ ਸੀਗਾ ਕਿ ਕੈਨੇਡਾ ਦਾ ਸਾਰਾ ਰਿਸ਼ਤਾ ਤੇ ਗੇਮ ਹੀ ਖਤਮ ਹੋ ਜਾਣੀ ਹੈ। ਇਸ ਕਰਕੇ ਕੁੜੀ ਨੂੰ ਇੰਨੀ ਪਾਬੰਦੀ ਲਾਈ ਸੀ ਕਿ ਉਹ ਕਮਰੇ ਤੋਂ ਬਾਹਰ ਜਾ ਕੇ ਕਿਤੇ ਘਰਦਿਆਂ ਨੂੰ ਜਾਂ ਆਪਣੇ ਮਾਪਿਆਂ ਨੂੰ ਇਹ ਸਾਰਾ ਸੱਚ ਨਾ ਦੱਸ ਦੇਵੇ। ਹੁਣ ਕਿਸਾਨ ਬੰਦੀਆਂ ਇਸ ਪਰਿਵਾਰ ਦੇ ਨਾਲ ਹੈ, ਪੂਰਾ ਇਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਮਦਦ ਕਰ ਰਹੀਆਂ ਨੇ। ਸੜਕਾਂ ਦੇ ਉੱਤੇ ਧਰਨੇ ਲਾਏ ਹੋਏ ਨੇ ਕਿ ਇਸ ਮੁੰਡੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਸ ਨੇ ਇਸ ਪਰਿਵਾਰ ਦੇ ਨਾਲ ਬਹੁਤ ਹੀ ਮਾੜਾ ਕੀਤਾ, ਜਿਨ੍ਹਾਂ ਦੀ ਨੌਜਵਾਨ ਧੀ ਦਾ ਕਤਲ ਕਰ ਦਿੱਤਾ ਹੈ ਤੇ ਬਹੁਤ ਹੀ ਸੋਗ ਦੀ ਲਹਿਰ ਹੈ। ਸਾਰਾ ਪਰਿਵਾਰ, ਸਾਰਾ ਪਿੰਡ ਉੱਠ ਕੇ ਇਸ ਪਰਿਵਾਰ ਦੇ ਨਾਲ ਸੜਕਾਂ ਦੇ ਉੱਤੇ ਧਰਨੇ ਲਗਾ ਰਹੇ ਨੇ ਤੇ ਇਹੀ ਇਨਸਾਫ ਦੀ ਮੰਗ ਕਰ ਰਹੇ ਹੈ ਕਿ ਇਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸੋ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਕਿ ਐਕਚੁਅਲੀ ਹੋਇਆ ਕੀ ਆ। ਇਹ ਸੀਗੀ ਅੱਜ ਦੀ ਕਹਾਣੀ ਕਿ ਐਕਚੁਅਲੀ ਹੋਇਆ ਕੀ ਸੀਗਾ। ਆਖਰਕਾਰ ਸੁਣ ਲਓ ਇੱਕ ਵਾਰ ਹੋਰ।
ਦੀ ਕੁੜੀ ਦੀ ਸੀ ਆਪਦੀ ਭੈਣ ਨਾਲ ਹੀ ਬਸ ਸੀ। ਮੇਰੀ ਜਵਾਕੜੀ ਨੇ ਦੇਖ ਲਿਆ, ਬਸ ਉਹਨਾਂ ਨੇ ਐ ਕਰਕੇ ਵੀ ਮੇਰੀ ਕੁੜੀ ਦਾ ਕਤਲ ਕਰ।